ਫਗਵਾੜਾ ਨਸਤੇਖ ਪਿੰਡ ਖਾਟੀ ਵਿਖੇ ਖੇਤੀਬਾੜੀ ਵਿਭਾਗ ਵੱਲੋਂ ਇੱਕ ਬੰਦ ਪਈ ਫੈਕਟਰੀ 'ਚ ਨਜਾਇਜ਼ ਤੌਰ ਤੇ ਵਰਤੀ ਜਾ ਰੀ ਜੂਰੀਆ ਖਾਦ ਦੇ ਸੈਂਕੜੇ ਭਰੇ ਬੋਰੇ ਬਰਾਮਦ ਕੀਤੇ ਹਨ ਤੇ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਹੈ ਪੁਲਿਸ ਮੁਤਾਬਕ ਫੈਕਟਰੀ ਮਾਲਕ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅੱਜ ਜਿਹੜਾ ਹੈਗਾ ਆ ਇੱਥੇ ਖਾਟੀ ਪਿੰਡ ਦੇ ਵਿੱਚ ਫੈਕਟਰੀ ਇਹ ਜੇ ਕੋਈ ਰੈਸ਼ਨ ਵਗੈਰਾ ਬਣਾ ਰਹੀ ਹੈ ਜਿਹੜੀ ਕਿ ਅ ਇਹ ਫੈਬੀਕੋਲ ਵਗੈਰਾ ਤੇ ਇੰਡਸਟਰੀ ਦੇ ਵਿੱਚ ਮੈਡੀਕਲ ਇੰਡਸਟਰੀ ਦੇ ਵਿੱਚ ਵੀ ਇਹ ਜਿਹੜਾ ਰੇਸਿੰਗ ਯੂਜ਼ ਹੁੰਦਾ ਆ ਉਹਦੇ ਵਿੱਚ ਇਹਨਾਂ ਨੇ ਜਿਹੜਾ ਯੂਰੀਆ ਆ ਉਹ ਕਮਰਸ਼ੀਅਲ ਯੂਜ਼ ਕਰਨਾ ਹੁੰਦਾ ਹੈ ਲੇਕਿਨ ਇਹ ਜਿਹੜਾ ਯੂਰੀਆ ਆ ਇਹ ਐਗਰੀਕਲਚਰ ਗ੍ਰੇਡ ਵਾਲਾ ਯੂਰੀਆ ਜਿਹੜਾ ਉਹ ਵਰਤ ਰਹੇ ਸੀਗੇ ਜੋ ਕਿ ਇਲੀਗਲ ਆ ਉਹ ਸਿਰਫ ਖੇਤੀਬਾੜੀ ਲਈ ਆਪਾਂ ਵਰਤ ਸਕਦੇ ਆ ਤੇ ਉਹਦੀਆਂ ਜਿਹੜੀਆਂ ਹੈਗੀਆਂ ਉਹ ਇੱਥੇ 95 ਬੋਰੀਆਂ ਜਿਹੜੀਆਂ ਹੈਗੀਆਂ ਉਹ ਭਰੀਆਂ ਮਿਲੀਆਂ ਹਨ ਤੇ ਬਾਕੀ ਜਿਹੜੀਆਂ ਹੈਗੀਆਂ 135 ਦੇ ਕਰੀਬ ਜਿਹੜੀਆਂ ਹੈਗੀਆਂ ਖਾਲੀ ਬੋਰੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹਨ ਜੋ ਕਿ ਸੀਲ ਕਰ ਦਿੱਤੀਆਂ ਗਈਆਂ ਹਨ ਇਹ ਜਿਹੜਾ ਹੈਗਾ ਆ ਆਮ ਰਸਤਾ ਹੈਗਾ ਆ ਤੇ ਇਹਦੇ ਤੇ ਅਕਸਰ ਸਾਡੇ ਵੀ ਜਿਹੜਾ ਹੈਗਾ ਆ ਮੁਲਾਜ਼ਮ ਨਿਕਲਦੇ ਆ ਹੋਰ ਵੀ ਲੋਕ ਨਿਕਲਦੇ ਆ ਲੇਕਿਨ ਇਹ ਜਿਹੜੀ ਹੈਗੀ ਸੀਲ ਸੀਗੀ ਫੈਕਟਰੀ ਜਿਹੜੀ ਹੈ ਬੰਦ ਪਈ ਹੁੰਦੀ ਸੀਗੀ ਇੱਕ ਪਤੇ ਰਾਤ ਭਰਾਤੇ ਜਿਹੜਾ ਹੈਗਾ ਆ ਕਿਤੇ ਇਹਨਾਂ ਵੱਲੋਂ ਚਲਾਇਆ ਜਾਂਦਾ ਸੀ ਕਿਤੇ ਹਫਤੇ ਚ ਇੱਕ ਦਿਨ ਜਾਂ ਦੋ ਦਿਨ ਇਸ ਤਰ੍ਹਾਂ ਦਾ ਕੋਈ ਜੋ ਇਹਨਾਂ ਨੇ ਦੱਸਣ ਤੇ ਆਇਆ ਸਿਰ ਪਾਸੇ ਤੋਂ ਕੀ ਇਹ ਚਲਾਇਆ ਜਾ ਰਿਹਾ ਸੀਗਾ ਕਿ ਮਾਲਕ ਕੌਣ ਹੈ ਜੀ ਫੈਕਟਰੀ ਮਾਲਕ ਕੌਣ ਫੈਕਟਰੀ ਮਾਲਕ ਜਿਹੜਾ ਹੈਗਾ ਆ ਇਹਦਾ ਜਿਹੜਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਹੈਗਾ ਆ ਤੇ ਜੀਐਸਟੀ ਟੀਮ ਜਿਹੜੀ ਹੈਗੀ ਆ ਇੰਟੈਲੀਜੈਂਸ ਰਿੰਗ ਦੀ ਲੁਧਿਆਣੇ ਤੋਂ ਵੀ ਆਈ ਹੋਈ ਹੈ ਜੋ ਕਿ ਇਹਨਾਂ ਦੇ ਜਿਹੜਾ ਪ੍ਰੋਡਕਟ ਅੱਗੇ ਬਣ ਕੇ ਜਾਂਦਾ ਹੈ ਰੀਸਨ ਵਗੈਰਾ ਉਹ ਕਿੱਥੋਂ ਇਹਨਾਂ ਨੇ ਖਰੀਦੇ ਨੇ ਤੇ ਕਿੱਥੇ ਅੱਗੇ ਜਾਂਦਾ ਹੈਗਾ ਉਹਨਾਂ ਬਾਰੇ ਜਿਹੜਾ ਹੈਗਾ ਆ ਇਹ ਇੱਥੇ ਕਾਰਵਾਈ ਚੱਲ ਰਹੀ ਹੈ ਹਜੇ ਤੇ ਜਿਹੜੀ ਖੇਤੀਬਾੜੀ ਵਿਭਾਗਮ ਦੀ ਸੀਲ ਵਗੈਰਾ ਸੀ ਉਹ ਜਿਹੜਾ ਜੂਰੀ ਹੈਗਾ ਕਰਕੇ ਤੇ ਐਫ ਆਈ ਆਰ ਜਿਹੜੀ ਹੈਗੀ ਆ ਉਹ ਐਸ ਐਚਓ ਸਦਰ ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਨੂੰ ਜਿਹੜੀ ਆ ਉਹ ਦੇ ਦਿੱਤੀ ਗਈ ਹੈ ਇਹ ਕਾਫੀ ਸਮੇਂ ਤੋਂ ਜਿਹੜੀ ਫੈਕਟਰੀ ਬੰਦ ਲੱਗਦੀ ਸੀਗੀ ਤੁਸੀਂ ਵੀ ਦੇਖ ਲਓ ਕਿ ਹਾਲ ਤੇ ਦੀ ਬੰਦ ਆਲੀ ਸੀਗੀ ਕਨੈਕਸ਼ਨ ਇਹਦਾ ਕਟਿਆ ਹੋਇਆ ਹੈ ਬਿਜਲੀ ਵੱਲੋਂ ਵੀ ਤੇ ਜਨਰੇਟਰ ਤੇ ਚਲਾ ਕੇ ਜਿਹੜਾ ਹੈਗਾ ਆ ਇਹ ਰਾਤ ਭਰਾਤੇ ਕੰਮ ਕਿਤੇ ਕਰਦੀ ਸੀ ਕਾਫੀ ਟਾਈਮ ਹੋ ਗਿਆ ਆਪਸਾ ਸਭ ਤੁਸੀਂ ਅੰਦਰ ਗਏ ਹੁਣ ਟਾਈਮ ਕਿੰਨੇ ਕ ਲੇਬਰ ਹੈ ਔਰ ਕਿੰਨਾ ਕ ਲੱਗਦਾ ਤੁਹਾਨੂੰ ਵੀ ਕੰਮ ਲੇਬਰ ਇਹਨਾਂ ਦੇ 4 ਤੋਂ 5 ਜਿਹੜੇ ਹੈ ਲੇਬਰ ਵਾਲੇ ਤੇ ਆਸ-ਪਾਸੋਂ ਵੀ ਜਿਹੜਾ ਹੈਗਾ ਟਾਈਮ ਟੂ ਟਾਈਮ ਬਲਾਕੇ ਇਹ ਆਪਣਾ ਕੰਮ ਜਿਹੜਾ ਰਾਤ ਬਿਨਾਂ ਤੇ ਸਰ ਰੇਡ ਦੌਰਾਨ ਰੇਡ ਦੌਰਾਨ ਕੰਮ ਚੱਲਦਾ ਮਿਲਿਆ ਸੀ ਜਾਂ ਕਿੱਦਾਂ ਬੰਦ ਸੀ ਇਹ ਰੇਡ ਦੌਰਾਨ ਜਿਹੜਾ ਹੈਗਾ ਜੀਐਸਟੀ ਦੀ ਰੇਡ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਰਾਤ ਨੂੰ ਕਰੀਬ 1:00 2 ਵਜੇ ਦੇ ਜਿਹੜਾ ਰੇਡ ਵੱਜੀ ਆ ਤੇ ਉਦੋਂ ਜਿਹੜਾ ਹੈਗਾ ਇਹਨਾਂ ਦੇ ਕੰਮ ਚੱਲਦਾ ਰਿਹਾ ਇਹ ਕੱਲ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਘੜੇ ਇੱਕ ਇੰਡਸਟਰੀ ਐ ਸਤਿਆਮ ਇੰਡਸਟਰੀ ਇੱਥੋਂ ਨੀਮ ਕੋਟਾਟ ਜਿਹੜੀ ਹੈ ਜੂਰੀਆ ਦੀਆਂ ਜਾਂ ਕੁਝ 100 ਕਰੀਬ 150 ਦੇ ਬੋਰੀਆਂ ਮਈਆਂ ਸੀ ਜੋ ਇਹ ਸਤਿਆਮ ਇੰਡਸਟਰੀ ਹੈ ਜਿਹੜੀ ਇਹ ਕੋਈ ਇੱਕ ਗਮ ਟਾਈਪ ਜਿਹੜੀ ਆ ਉਹ ਤਿਆਰ ਕਰਦੀ ਹੈ ਜਿਹੜਾ ਹੈਵੀ ਕੋਲ ਦੇ ਵਿੱਚ ਪਾਉਂਦੀ ਆ ਉਹਦੇ ਵਿੱਚ ਜਿਹੜਾ ਨੀਮ ਕੋਟਡ ਜੂਰੀਆ ਜਿਹੜਾ ਇਹ ਯੂਜ਼ ਨਹੀਂ ਕਰ ਸਕਦੇ ਜਿਸ ਤੇ ਇਹ ਆਪਣਾ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਸਾਨੂੰ ਪਰਚਾ ਰਜਿਸਟਰ ਕਰਨ ਲਈ ਆਇਆ ਸੀ ਜਿਸ ਤੇ ਅਫੇਅਰ ਨੰਬਰ 91 ਜਿਹੜੀ ਆ ਰਜਿਸਟਰ ਕੀਤੀ ਗਈ ਹੈ ਤਾਂ ਸੀਨੀਅਰ ਵੀ ਉਹ ਕੋਲ ਬੈਠੇ ਨੇ ਅੱਜ ਫਿਲਹਾਲ ਤੇ ਜਿਹੜੇ ਇੰਡਸਟਰੀਜ਼ ਜਿਹੜਾ ਹੈਗੀ ਆ ਉਹਦੇ ਉੱਤੇ ਕੇਸ ਰਜਿਸਟਰ ਕੀਤਾ ਜੋ ਵੀ ਇੰਡਸਟਰੀ ਦੇ ਮਾਲਕ ਹੋਣਗੇ ਜਿਹੜਾ ਇਹ ਨਿਕਲੀਏ ਕੰਮ ਕਰਦੇ ਸੀ ਉਹਨਾਂ ਦਾ ਨਾਮ ਜੱਦ ਕੀਤਾ ਜਾਏਗਾ ਨਾ